ਹੈਲੋ, ਸਤਿ ਸ਼੍ਰੀ ਅਕਾਲ ਜੀ। ਅ, ਮੈਂ ਜਗਤਾਰ ਸਿੰਘ ਜੀ, ਬਾਕੀ ਆਪਣਾ ਪਰਿਵਾਰ ਨਾਲ ਹੈ ਜੀ। ਅ, ਜੋ ਸਰਕਾਰ ਵੱਲੋਂ ਆਪਣਾ ਦਸ ਲੱਖ ਦਾ ਯੋਜਨਾ ਮਤਲਬ ਬੀਮਾ ਚਲਾਇਆ ਗਿਆ, ਉਹ ਅੱਜ ਮਤਲਬ ਇੱਥੇ ਅ, ਮਾਨ ਸਰਕਾਰ ਆਪਣਾ ਵਾਅਦਾ ਪੂਰਾ ਕਰ ਰਹੀ ਹੈ ਜੀ। ਬਹੁਤ ਵਧੀਆ ਲੱਗਿਆ ਸਾਨੂੰ। ਅ, ਹਰ ਇੱਕ ਬੰਦੇ ਦਾ ਦਸ ਲੱਖ ਦਾ ਬੀਮਾ ਜਿਹੜਾ ਬਣ ਰਿਹਾ ਜੀ, ਹਰ ਇੱਕ ਬੰਦੇ ਨੂੰ ਸਹੂਲਤ ਹੋਊਗੀ ਜੀ। ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਬਹੁਤ ਇਹਦਾ ਫਾਇਦਾ ਹੋਊਗਾ, ਸਾਰੇ ਮਤਲਬ ਇਹਦਾ ਫਾਇਦਾ ਉਠਾਉਣ ਜੀ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਵੀ ਇਹ ਸਾਡੇ ਵਾਸਤੇ ਮਤਲਬ ਬਹੁਤ ਵਧੀਆ। ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲ ਨਹੀਂ ਹੁੰਦਾ ਜੀ। ਇਹ ਸਾਰਿਆਂ ਵਾਸਤੇ ਬਹੁਤ ਵਧੀਆ ਜੀ। ਮਤਲਬ ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ ਇਹ ਕੰਮ ਕਰਕੇ ਦਿਖਾਇਆ ਜੀ। ਮੈਂ ਸਰਕਾਰ ਦਾ, ਮਾਨ ਸਾਹਿਬ ਸਰਕਾਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਿੰਕੂ ਰਾਣੀ ਜੀ। ਮੈਂ ਪਿੰਡ ਰਸੂਲਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਹਾਂ। ਅਸੀਂ ਪ੍ਰਧਾਨ ਸਾਹਿਬ ਜੀ ਦੀ ਚਲਾਈ ਇਸ ਯੋਜਨਾ ਤੋਂ ਬਹੁਤ ਹੀ ਮਤਲਬ ਖੁਸ਼ ਹੈ। ਇਹ ਜਿਹੜੀ ਦਸ ਲੱਖ ਦੀ ਯੋਜਨਾ ਹੈ, ਇਹਨਾਂ ਦੁਆਰਾ ਚਲਾਈ ਗਈ ਹੈ, ਜਿਹਦੇ ਵਿੱਚ ਕਿ ਸਾਰੇ ਤਰ੍ਹਾਂ ਦੇ ਇਲਾਜ ਮੁਫਤ ਕਰਵਾਏ ਜਾਣਗੇ, ਹਰੇਕ ਹਸਪੀਟਲ ਵਿੱਚ ਕਰਵਾਏ ਜਾਣਗੇ। ਇਹ ਇਲਾਜ ਤੋਂ ਹਰ ਇੱਕ ਮਤਲਬ ਹਰ ਇੱਕ ਪਰਿਵਾਰ ਨੂੰ ਹਰੇਕ ਤਰ੍ਹਾਂ ਦੀ ਸਹਾਇਤਾ ਮਿਲੂਗੀ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਜੀ ਦਾ, ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਇਸ ਯੋਜਨਾ ਨੂੰ ਚਲਾਇਆ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨ ਸੈਣੀ, ਹਲਕਾ ਡੇਰਾਬੱਸੀ, ਜੀਰਕਪੁਰ ਬਲਟਾਣਾ ਤੋਂ। ਮੈਂ ਭਗਵੰਤ ਮਾਨ, ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇਹਨਾਂ ਨੇ ਦਸ ਲੱਖ ਵਾਲੀ ਸਿਹਤ ਬੀਮਾ ਯੋਜਨਾ ਚਲਾਈ ਹੈ। ਇਸ ਕਰਕੇ ਜਿਹੜੇ ਲੋਕ ਆਪਣੀ ਸਿਹਤ ਵਾਸਤੇ ਬੀਮਾ ਬਾਹਰ ਤੋਂ ਅਫੋਰਡ ਨਹੀਂ ਕਰ ਪਾਉਂਦੇ, ਤਾਂ ਉਹ ਹੁਣ ਸਰਕਾਰ ਦੁਆਰਾ ਸਿਹਤ ਦਾ ਮਤਲਬ ਹੋਸਪਿਟਲਾਂ 'ਚ ਜਿਹੜਾ ਉਹਨਾਂ ਦਾ ਜੇਬ ਦਾ ਖਰਚਾ ਹੁੰਦਾ, ਜਿਹੜਾ ਹੋਸਪਿਟਲਾਂ 'ਚ ਉਹਨਾਂ ਦੇ ਘਰ ਬਾਰ ਲੁੱਟ ਜਾਂਦੇ ਆ, ਉਹਨਾਂ ਦੇ ਗਹਿਣੇ ਗੱਟੇ ਸਭ ਵਿਕ ਜਾਂਦੇ ਆ, ਉਹ ਚੀਜ਼ਾਂ ਦੀ ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੋਊਗੀ, ਤਾਂ ਉਹ ਆਪਣਾ ਬੇਫਿਕਰ ਹੋ ਕੇ ਆਪਣਾ ਇਲਾਜ ਕਰਾ ਸਕਦੇ ਆ। ਉਸ ਕਰਕੇ ਉਹਨਾਂ ਨੂੰ ਮਤਲਬ ਪੰਜਾਬ ਸਰਕਾਰ ਦੀ ਇਹ ਬਹੁਤ ਅੱਛੀ, ਬਹੁਤ ਵਧੀਆ ਮੁਹਿੰਮ ਹੈ, ਜਿਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪੰਜਾਬੀ ਖੁਸ਼ੀ ਵੀ ਇੰਨੀ ਮਹਿਸੂਸ ਕਰਦੇ ਨੇ ਕਿਉਂਕਿ ਬਹੁਤ ਵੱਡੀ ਸਕੀਮ ਆ ਜਿੱਥੋਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਸੈਣੀ, ਮੈਂ ਪਿੰਡ ਸ਼ਤਾਬਗੜ੍ਹ, ਹਲਕਾ ਡੇਰਾਬੱਸੀ, ਮੈਂ ਖੇਤੀਬਾੜੀ ਨਾਲ ਸੰਬੰਧਿਤ ਹਾਂ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਮੁੱਖ ਮੰਤਰੀ ਯੋਜਨਾ ਸਿਹਤ ਬੀਮਾ ਲਈ। ਇਸ ਇਸ ਸਿਹਤ ਯੋਜਨਾ ਬੀਮਾ ਲਈ ਸਾਨੂੰ ਬਹੁਤ ਹੀ ਫਾਇਦਾ ਹੋਏਗਾ, ਹਰ ਘਰ ਨੂੰ ਅਤੇ ਹਰ ਪਰਿਵਾਰ ਨੂੰ। ਪਹਿਲਾਂ ਸਰਕਾਰਾਂ ਨੇ ਇੱਦਾਂ ਦੀ ਕੋਈ ਯੋਜਨਾ ਨਹੀਂ ਚਲਾਈ। ਇਹ ਯੋਜਨਾ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਲਾਈ ਹੈ ਅਤੇ ਇਸ ਯੋਜਨਾ ਲਈ ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। Thank you ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿੱਕੀ ਕੋਹਲੀ, Education Wing District Incharge Ludhiana ਤੋਂ ਅੱਜ ਵਿਕਾਸ ਭਵਨ ਸੈਕਟਰ ਬਾਹਠ ਮੋਹਾਲੀ ਵਿਖੇ ਆਈ ਹੋਈ ਹਾਂ। ਅੱਜ ਤੋਂ ਭਗਵੰਤ ਮਾਨ ਜੀ ਦੀ ਜਿਹੜੀ ਇੱਕ ਡ੍ਰੀਮ ਪ੍ਰੋਜੈਕਟ ਸੀਗਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹਦਾ ਫਾਰਮਲ ਇਨੋਗ੍ਰੇਸ਼ਨ ਕੀਤਾ ਜਾ ਰਿਹਾ ਹੈ। ਔਰ ਇਸ ਪ੍ਰੋਗਰਾਮ ਦੇ ਤਹਿਤ ਇਹ ਮਤਲਬ ਇੰਡੀਆ ਦਾ ਪਹਿਲਾ ਪ੍ਰੋਗਰਾਮ ਹੈ ਜਿਹਦੇ ਵਿੱਚ ਅੱਜ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਇਨਕਲੂਡ ਕੀਤਾ ਜਾਏਗਾ, ਉਹਨਾਂ ਨੂੰ ਮੁਫਤ ਸਿਹਤ ਬੀਮਾ ਜਿਹੜੀ ਹੈਗੀ ਹੈ ਪ੍ਰਦਾਨ ਕੀਤੀ ਜਾਏਗੀ। ਦਸ ਲੱਖ ਤੱਕ ਦਾ ਬੀਮਾ ਜਿਹੜਾ ਹੈਗਾ ਹੈ ਭਗਵੰਤ ਮਾਨ ਜੀ ਨੇ ਦਿੱਤਾ ਹੈਗਾ। ਹਰ ਪਰਿਵਾਰ ਨੂੰ ਅਠਾਰਾਂ ਸਾਲ ਤੋਂ ਉੱਪਰ ਦਾ ਬੰਦਾ ਹੋਣਾ ਚਾਹੀਦਾ ਹੈ, ਉਹਦੇ ਕੋਲ ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਜ਼ਰੂਰੀ ਹੈ। ਇਹਦੇ ਤਹਿਤ ਜਿੱਦਾਂ ਕਿ ਪਹਿਲਾਂ ਤੁਹਾਨੂੰ ਪਤਾ ਹੈ ਕਿ ਕੁਝ ਤਰ੍ਹਾਂ ਦੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਸੀ ਪੰਜ ਲੱਖ ਤੱਕ ਦੀਆਂ, ਪਰ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਲਿਮਿਟੇਸ਼ਨ ਸੀਗੀਆਂ। ਪਰ ਜਿਹੜੀ ਮੁੱਖ ਮੰਤਰੀ ਜੀ ਨੇ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਉਹਦੇ ਵਿੱਚ ਕੋਈ ਲਿਮਿਟੇਸ਼ਨ ਨਹੀਂ ਹੈ। ਨਾਗਰਿਕ ਬਸ ਅਠਾਰਾਂ ਸਾਲ ਤੋਂ ਉੱਤੇ ਹੋਣਾ ਚਾਹੀਦਾ, ਉਹਦੇ ਕੋਲ ਆਧਾਰ ਕਾਰਡ ਤੇ ਵੋਟਰ ਕਾਰਡ ਹੋਣਾ ਚਾਹੀਦਾ ਹੈ, ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਹੈ। ਜੇ ਤੁਸੀਂ ਅਠਾਰਾਂ ਸਾਲ ਤੋਂ ਨੀਚੇ ਹੋ ਤਾਂ ਤੁਹਾਡੇ ਕੋਲ ਆਧਾਰ ਕਾਰਡ ਔਰ ਤੁਹਾਡੇ ਪੇਰੈਂਟਸ ਦਾ ਜਾਂ ਗਾਰਡੀਅਨਸ ਦਾ ਵੋਟਰ ਕਾਰਡ ਹੋਣਾ ਚਾਹੀਦਾ ਹੈ। ਇਹਦੇ ਅਧੀਨ ਦੋ ਹਜ਼ਾਰ ਤੋਂ ਜ਼ਿਆਦਾ ਬਿਮਾਰੀਆਂ ਨੂੰ ਕਵਰ ਕੀਤਾ ਜਾਏਗਾ ਪੂਰੇ ਪੰਜਾਬ ਦੇ ਵਿੱਚ ਔਰ ਅੱਠ ਸੌ ਤੇਈ ਸਾਡੇ ਜਿਹੜੇ ਹਸਪਤਾਲ ਨੇ ਪੰਜਾਬ ਦੇ ਵਿੱਚ ਸ਼ਾਰਟਲਿਸਟ ਕੀਤੇ ਗਏ ਹੈ, ਜਿਨ੍ਹਾਂ ਵਿੱਚੋਂ ਛੇ ਸੌ ਤਿੰਨ ਹਸਪਤਾਲ ਪ੍ਰਾਈਵੇਟ ਹਨ ਤੇ ਬਾਕੀ ਦੇ ਪਬਲਿਕ ਜਾਂ ਸਰਕਾਰੀ ਹਨ। ਔਰ ਹਰ ਤਰ੍ਹਾਂ ਦਾ ਡਿਪਾਰਟਮੈਂਟ, ਜਿਵੇਂ ਕਿ ਆਰਥੋਪੀਡਿਕਸ, ਜਨਰਲ ਮੈਡੀਸਨ, ਔਨਕੋਲੋਜੀ, ਜਿਹਦੇ ਵਿੱਚ ਸਰਜੀਕਲ ਔਨਕੋਲੋਜੀ ਹੈ ਜਾਂ ਫਿਰ ਮੈਡੀਕਲ ਔਨਕੋਲੋਜੀ ਹੈ, ਗਾਇਨੋਕੋਲੋਜੀ, ਆਰਥੋਪੀਡਿਕਸ, then ਆਪਥੈਲਮੋਲੋਜੀ, ਕਾਰਡੀਓਲੋਜੀ ਔਰ ਨੈਫਰੋਲੋਜੀ, ਇਹ ਸਾਰੀ ਤਰ੍ਹਾਂ ਜਿਹੜੇ ਡਿਪਾਰਟਮੈਂਟਸ ਹੈਗੇ ਨੇ ਇਹ ਕਵਰ ਕੀਤੇ ਜਾਣਗੇ। ਔਰ ਇਹਦੇ ਲਈ ਸਾਡਾ ਜਿਹੜਾ ਕੋਆਰਡੀਨੇਸ਼ਨ ਹੋਇਆ United India National Insurance Company ਦੇ ਨਾਲ ਹੋਇਆ, ਜੋ ਕਿ ਇੱਕ ਟਰਾਈਡ ਐਂਡ ਟੈਸਟਡ ਕੰਪਨੀ ਹੈ। ਪੰਜਾਬ ਸਰਕਾਰ ਨੇ ਇਹਨੂੰ ਚੂਜ਼ ਕੀਤਾ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਪੰਜਾਬ ਦੇ ਵਿੱਚ ਕਈ ਸਟੇਟਸ ਦੇ ਵਿੱਚ ਇਹ ਜਿਹੜੀ ਸਕੀਮ ਹੈਗੀ ਇਸ ਤਰ੍ਹਾਂ ਨਾਲ ਮਿਲਦੀ ਜੁਲਦੀ ਸਕੀਮ ਲਾਂਚ ਕੀਤੀ ਹੈ, ਜਿਵੇਂ ਕਿ ਤਾਮਿਲਨਾਡੂ 'ਚ ਵੀ ਕੀਤੀ ਸੀਗੀ। ਤੇ ਇਹਨਾਂ ਦੀ ਕੈਸ਼ਲੈਸ ਪਾਲਿਸੀਜ਼ ਔਰ ਜਿਹੜਾ ਆਪਾਂ ਰਿੰਬਰਸ ਕਰਦੇ ਹੈਗੇ ਆ ਬਾਅਦ ਦੇ ਵਿੱਚ, ਕਲੇਮ ਅਪਰੂਵਲ ਦਾ ਜਿਹੜਾ ਸਿਸਟਮ ਹੈਗਾ ਉਹ ਕਾਫੀ ਫਾਸਟ ਹੈਗਾ। ਸੋ ਇੱਕ ਬਹੁਤ ਹੀ ਰੈਵੋਲੂਸ਼ਨਰੀ ਸਕੀਮ ਹੈਗੀ ਹੈ ਜਿਹੜੀ ਅੱਜ ਤੋਂ ਪੰਜਾਬ ਸਰਕਾਰ ਨੇ ਲਾਂਚ ਕੀਤੀ ਹੈ ਤੇ ਆਪਾਂ ਬਹੁਤ ਹੀ ਕਿਸਮਤ ਵਾਲੇ ਹਾਂ ਕਿ ਆਪਾਂ ਨੂੰ ਇੱਕ ਮੌਕਾ ਮਿਲ ਰਿਹਾ ਹੈ ਆਪਣੇ ਪੂਰੇ ਪਰਿਵਾਰ ਨੂੰ ਕਵਰ ਕਰਨ ਦਾ।